ਬੰਦੀ ਸਿੰਘਾਂ ਦੀ ਰਿਹਾਈ ਲਈ ਬਾਪੂ ਸੂਰਤ ਸਿੰਘ ਖਾਲਸਾ ਪਿਛਲੇ ਨੌਂ ਮਹੀਨਿਆਂ ਤੋਂ ਸੰਘਰਸ਼ ਕਰ ਰਹੇ ਨੇ। ਸਿੱਖ ਕੌਮ ਵੱਲੋਂ ਬੰਦੀ ਸਿੰਘਾਂ ਦੀ ਰਿਹਾਈ ਦੇ ਇਸ ਮੋਰਚੇ ਨੂੰ ਉਹ ਹੁਲਾਰਾ ਤੇ ਹੁੰਗਾਰਾ ਨਹੀਂ ਮਿਲਿਆ ਜੋ ਕਿਸੇ ਸੰਘਰਸ਼ ਨੂੰ ਜਿੱਤ ਦੀ ਪ੍ਰਾਪਤੀ ਲਈ ਜ਼ਰੂਰੀ ਹੁੰਦਾ ਹੈ। ਪਰ ਕੁਝ ਕੁ ਜਾਗਰੂਕ ਸਿੱਖਾਂ ਵੱਲੋਂ ਬਾਪੂ ਸੂਰਤ ਸਿੰਘ ਖਾਲਸਾ ਦੇ ਵਿੱਢੇ ਸੰਘਰਸ਼ ਨੂੰ ਬੂਰ ਪਾਉਣ ਲਈ ਹਾਲੇ ਵੀ ਕੋਸ਼ਿਸ਼ ਜਾਰੀ ਹੈ, ਜਿਸ ਤਹਿਤ ਅੱਜ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੇ ਜਨਮ ਸਥਾਨ ਪਿੰਡ ਰੋਡਿਆਂ ਤੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਵੱਲੋਂ ਭਾਈ ਸੁਖਜੀਤ ਸਿੰਘ ਖੋਸਾ ਦੀ ਅਗਵਾਈ ਵਿੱਚ ਇੱਕ ਮਾਰਚ ਕਾਫਲੇ ਦੇ ਰੂਪ ਵਿੱਚ ਰਵਾਨਾ ਹੋ ਕੇ ਬਾਪੂ ਸੂਰਤ ਸਿੰਘ ਖਾਲਸਾ ਦੇ ਪਿੰਡ ਹਸਨਪੁਰ ਪੁੱਜਾ, ਜਿੱਥੇ ਪੁਲਿਸ ਪ੍ਰਸ਼ਾਸਨ ਵੱਲੋਂ ਕਾਫਲੇ ਨੂੰ ਪਿੰਡ ਦੇ ਬਾਹਰ ਹੀ ਰੋਕ ਦਿੱਤਾ ਗਿਆ। ਕਾਫੀ ਜੱਦੋ-ਜਹਿਦ ਦੇ ਬਾਅਦ ਪੰਦਰਾਂ ਪੰਦਰਾਂ ਸਿੰਘਾਂ ਦੇ ਜਥੇ ਨੂੰ ਅੰਦਰ ਜਾਣ ਦੀ ਆਗਿਆ ਦਿੱਤੀ ਗਈ।
ਦੇਖੋ ਜੀ, ਪ੍ਰਸ਼ਾਸਨ ਦਾ ਤੇ ਮੇਰੇ ਨਾਲ ਪਹਿਲਾਂ ਹੀ ਛੱਤੀ ਦਾ ਅੰਕੜਾ ਰਹਿੰਦਾ। ਮੈਨੂੰ ਦੇਖਦਿਆਂ ਸਾਰ ਹੀ ਉਹਨਾਂ ਨੇ ਰੋਕਣ ਦੀ ਕੋਸ਼ਿਸ਼ ਕੀਤੀ ਆ। ਆਪਾਂ ਗੱਡੀਆਂ ਵਿੱਚ ਉਤਰ ਕੇ ਆਏ ਆ। ਬਾਅਦ 'ਚ ਇਹਨਾਂ ਨੇ ਰੇਲ ਗੱਡੀ ਤਾਂ ਪੰਦਰਾਂ ਮਿੰਟ ਬਾਅਦ ਵਿੱਚ ਆਈ, ਪਹਿਲਾਂ ਹੀ ਫਾਟਕ ਬੰਦ ਕਰਾਤਾ ਔਰ ਉੱਥੇ ਸਾਨੂੰ ਧੱਕਾ ਮੁੱਕੀ ਕਰਕੇ ਤੁਸੀਂ ਦੇਖਿਆ ਹੀ ਆ ਵੀ ਧੱਕੇ ਨਾਲ ਰੋਕ ਲਿਆ, ਇੱਧਰੋਂ ਉੱਧਰੋਂ ਫੋਰਸ ਮੰਗਾ ਕੇ ਫਿਰ ਉੱਥੇ ਬੈਠੇ ਆ। ਤਾਂ ਅੱਜ ਤੱਕ ਕਦੇ ਹੋਇਆ ਹੀ ਨਹੀਂਗਾ। ਇਹ ਵੀ ਅਸੀਂ ਸਿਰਫ ਤੇ ਸਿਰਫ ਬਾਪੂ ਨੂੰ ਮਿਲਣ ਦੀ ਚਾਹਤ ਦੇ ਨਾਲ ਇਹਨਾਂ ਦਾ ਉਹ ਜਿਹੜਾ ਦਸ ਦਸ ਸਿੰਘਾਂ ਵਾਲਾ ਉਹ ਅਸੀਂ ਪੈਨਲ ਅਪਣਾਇਆ ਆ ਕਿ ਚਲੋ ਭਾਈ ਅਸੀਂ ਇਹਨਾਂ ਦੇ ਨਾਲ ਕੋਈ ਬਹਿਸਬਾਜ਼ੀ ਨਹੀਂ ਕਰਨੀ, ਕਿਉਂਕਿ ਬਾਪੂ ਜੀ ਹੁਣ ਇਸ ਸਟੇਜ ਵਿੱਚ ਨਹੀਂ ਹੈਗੇ ਕਿ ਜੇ ਅਸੀਂ ਉੱਥੇ ਇਹਨਾਂ ਨਾਲ ਝਗੜਾ ਕਰਦੇ ਰਹਿ ਜਾਈਏ ਤੇ ਅਸੀਂ ਦਰਸ਼ਨਾਂ ਤੋਂ ਵਾਂਝੇ ਰਹਿ ਜਾਈਏ। ਜਿਹੜੀਆਂ ਜਿਹੜੀਆਂ ਸੰਗਤਾਂ ਹਜੇ ਵੀ ਮਨ ਵਿੱਚ ਕੁਝ ਲੈ ਕੇ ਬੈਠੀਆਂ ਆ ਕਿ ਬਾਪੂ ਦੀ ਜਿਹੜੀ ਭੁੱਖ ਹੜਤਾਲ ਆ ਇਹ ਫਲਾਪ ਆ, ਇਹਦੇ ਵਿੱਚ ਕੁਝ ਧੋਖਾ ਆ, ਤੇ ਉਹ ਬਾਪੂ ਦੇ ਸਰੀਰ ਤੋਂ ਅੰਦਾਜ਼ਾ ਲਾ ਲੈਣ।
ਸੋ ਅੱਜ ਲੋੜ ਹੈ ਸਮੂਹ ਸਿੱਖ ਸੰਗਤਾਂ ਨੂੰ ਆਪਣਾ ਫਰਜ਼ ਪਛਾਣਦੇ ਹੋਏ ਬੰਦੀ ਸਿੰਘਾਂ ਦੇ ਇਸ ਸੰਘਰਸ਼ ਵਿੱਚ ਕੇਸਰੀ ਨਿਸ਼ਾਨ ਥੱਲੇ ਇਕੱਠੇ ਹੋ ਕੇ ਸੰਘਰਸ਼ ਨੂੰ ਜਿੱਤ ਵੱਲ ਲਿਜਾਣ ਦੀ। ਸਨੀ ਸੂਜਾਪੁਰ ਦੇ ਨਾਲ ਜਸਵੀਰ ਹੇਰਾਂ, ਪਹਿਰੇਦਾਰ ਟੀਵੀ।